ਕੰਮ ਕਰਨ ਜਾ ਰਹੀ ਹੈ ਸਰਕਾਰ, ਤੁਹਾਨੂੰ ਕਿਸੇ ਨੂੰ ਨਹੀਂ ਪਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਸਰਕਾਰ ਬਾਰੇ ਵਿਚਾਰ ਕਰਨ ਜਾ ਰਹੇ ਹਾਂ, ਕਿਉਂ ਸਰਕਾਰ ਦੀ ਅੱਖ ਹੁਣ ਖੁੱਲ ਗਈ ਹੈ, ਜੋਰਾਂ ਸ਼ੋਰਾਂ ਤੇ ਹੈ, ਕਿਉਂਕਿ ਬਲੈਕੀਆਂ ਦੇ ਘਰ ਵੀ ਢਾਏ ਜਾ ਰਹੇ ਹਨ। ਤੁਹਾਨੂੰ ਵੀ ਪਤਾ ਹੈ, ਜਿਹੜਾ ਕੋਈ ਬਲੈਕ ਕਰਦਾ ਭਰਾਵੋ ਹਟ ਜਾਓ, ਨਹੀਂ ਬਸ ਤੁਹਾਨੂੰ ਸਰਕਾਰ ਦੇ ਸੁਭਾਅ ਦਾ ਪਤਾ ਹੀ ਹੈ, ਐਕਸ਼ਨ ਦੇ ਵਿੱਚ ਆ ਗਈ ਹੈ ਤੇ ਹਟ ਜਾਓਗੇ ਵਧੀਆ ਰਹੋਗੇ, ਕਿਉਂਕਿ ਛੋਟਿਆਂ ਦੀ ਢਹਿਣਗੇ, ਵੱਡਿਆਂ ਤਾਂ ਬਈ ਢਹਿੰਦੇ ਨਹੀਂ। ਵੱਡਿਆਂ ਦਾ ਕੋਈ ਪੁੱਛਦਾ ਨਹੀਂ, ਛੋਟਿਆਂ ਦੀ ਢਹਿਣਗੇ, ਵੱਡੇ ਤਾਂ ਵਿਚਾਰੇ ਸਹਿਮਤੀ ਨਾਲ ਹੀ ਚੱਲਦੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਸਰਕਾਰ ਇੰਨੇ ਐਕਸ਼ਨ ਦੇ ਵਿੱਚ ਆਈ ਹੈ ਵੀ ਖਨੋਰੀ ਬਾਰਡਰ ਤੇ ਵੀ ਇਹਨੇ ਖੌਰੂ ਪਾਤਾ। ਉਹ ਤੁਹਾਨੂੰ ਦੱਸਾਂਗੇ ਆਪਾਂ ਚੱਲਦੀ ਵੀਡੀਓ 'ਚ, ਪੂਰੀ ਐਂਡ ਤੱਕ ਸੁਣਿਓ ਵੀ ਕਿਵੇਂ ਖੌਰੂ ਪਾਇਆ ਹੈ, ਕਾਹਤੋਂ ਟਰੈਕਟਰ ਚੱਕੇ ਗਏ ਨੇ, ਕੀ ਗੱਲਬਾਤ ਹੈ, ਉਹ ਤੁਹਾਨੂੰ ਦੱਸਦੇ ਆਂ। ਸਰਕਾਰ ਹੁਣ ਐਕਸ਼ਨ ਦੇ ਵਿੱਚ ਆ ਗਈ ਹੈ ਕਿ ਜਿਵੇਂ ਤੁਹਾਡੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਦਾ ਹੈ, ਉਸੇ ਤਰ੍ਹਾਂ ਸਭ ਕੁਝ ਪਹੁੰਚਿਆ ਕਰੂ। ਹੁਣ ਜਿਹੜੇ ਸਰਕਾਰ ਨੇ ਟਰੈਕਟਰ ਚੱਕੇ ਨੇ ਖਨੌਰੀ ਬਾਰਡਰ ਤੋਂ, ਟਰਾਲੀਆਂ ਚੱਕੀਆਂ ਨੇ ਤੇ ਦੁੱਧ ਵਾਲੀਆਂ ਢੋਲੀਆਂ ਚੱਕੀਆਂ ਨੇ, ਸਿਲੰਡਰ ਚੱਕੇ ਨੇ, ਚਕਲੇ ਬੇਲਣੇ ਚੱਕੇ ਨੇ, ਤਰਪਾਲਾਂ ਚੱਕੀਆਂ ਨੇ, ਤਵੇ ਚੁੱਲ੍ਹੇ ਸਾਰਾ ਕੁਝ ਖਰੀਦਿਆ ਚੱਕਿਆਗਾ, ਕਿਉਂਕਿ ਖਰੀਦਣ ਨੂੰ ਤਾਂ ਪੈਸਾ ਨਹੀਂ। ਤੁਹਾਨੂੰ ਪਤਾ ਹੈ ਵੀ ਵੱਡੇ ਜ਼ਿਮੀਂਦਾਰਾਂ ਦੇ ਟਰੈਕਟਰ ਸੀਗੇ ਉਹ, ਜਿਵੇਂ ਕਿਸੇ ਨੇ ਮੈਂਸ ਵੇਚ ਕੇ ਲੈਤਾ ਸੀ, ਕਿਸੇ ਨੇ ਲੋਨ ਕਰਾ ਕੇ ਲੈਤਾ ਸੀ, ਕਿਸੇ ਨੇ ਦੁੱਧ ਪਾ ਕੇ ਟਰੈਕਟਰ ਲੈਤਾ ਸੀ, ਕੋਈ ਵੱਡੇ ਜ਼ਿਮੀਂਦਾਰਾਂ ਦੇ ਟਰੈਕਟਰ ਸੀਗੇ, ਤੁਹਾਨੂੰ ਪਤਾ ਹੈਗਾ ਹੈ। ਤੁਸੀਂ ਆਪਦੇ ਦਿਲ ਤੇ ਹੱਥ ਧਰ ਕੇ ਦੇਖਿਓ, ਸੋਚਿਓ ਵੀਡੀਓ ਨੂੰ ਵੀ ਕੀ ਬਣਦਾ ਇਹਦਾ। ਨਿੱਕੇ ਨਿੱਕੇ ਜ਼ਿਮੀਂਦਾਰਾਂ ਦੇ ਇਕੱਠੇ ਕਰੇ ਹੋਏ ਟਰੈਕਟਰ ਉੱਥੇ ਲੈ ਕੇ ਗਏ ਸੀ ਚਾਰ ਭਾਈ ਇਕੱਠੇ ਹੋ ਕੇ ਵੀ ਚਲੋ ਭਈ ਆਪਾਂ ਸਰਕਾਰ ਤੇ ਦਬਦਬਾ ਬਣਾਈਏ। ਉਹ ਸਰਕਾਰ ਨੇ ਹੁਣ ਕਿਸਾਨਾਂ ਕਿਸਾਨ ਤਾਂ ਤੁਹਾਨੂੰ ਪਤਾ ਹੀ ਹੈ ਵੀ ਗ੍ਰਿਫਤਾਰ ਕਰ ਲਏ, ਤੇ ਟਰੈਕਟਰ ਟੱਪੇ ਚੱਕ ਕੇ ਸਿਲੰਡਰ ਸਲੂੰਡਰ ਸਾਰਾ ਕੁਝ ਸਰਕਾਰ ਨੇ ਆਪਦੇ ਅੰਡਰ 'ਚ ਕਰ ਲਿਆ। ਤੁਹਾਨੂੰ ਪਤਾ ਹੈ ਕੀ ਕੰਮ ਕਰਨ ਜਾ ਰਹੀ ਹੈ ਸਰਕਾਰ, ਤੁਹਾਨੂੰ ਕਿਸੇ ਨੂੰ ਨਹੀਂ ਪਤਾ। ਤੁਹਾਡੇ ਜਿਹੜੇ ਘਰਾਂ 'ਚ ਰਾਸ਼ਨ ਆਉਂਦਾ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ, ਜਦੋਂ ਬੈਲ ਵੱਜਦੀ ਹੈ ਸੱਠ ਫਾਰਮ ਵਾਲੇ ਦੇ, ਜੌਂਡੀਅਰ ਵਾਲੇ ਦੇ ਜਾਂ ਸਵਰਾਜ ਵਾਲੇ ਦੇ ਰਾਸ਼ਨ ਘਰੇ ਆਉਂਦਾ, ਉਸੇ ਤਰ੍ਹਾਂ ਹੁਣ ਤੂੜੀ ਆਇਆ ਕਰੂਗੀ ਬਾਈ। ਇਹ ਤਾਂ ਕਰਕੇ ਇਹਨਾਂ ਨੇ ਟਰੈਕਟਰ ਟੱਪੇ ਇਕੱਠੇ ਕਰੇ ਨੇ, ਰਾਜਸਥਾਨ ਤੱਕ ਦੀ ਤੂੜੀ ਇਹ ਪੰਜਾਬ 'ਚ ਲਿਆਉਣਗੇ, ਸਾਰਿਆਂ ਦੇ ਕਾਰਡ ਇਹਨਾਂ ਨੇ ਬਣਾਤੇ, ਠੀਕ ਹੈ। ਜਿਵੇਂ ਹੁਣ ਰਾਸ਼ਨ ਆਉਂਦਾ ਆਪਣੀਆਂ ਗਲੀਆਂ 'ਚ, ਹੁਣ ਟੇਕ ਰਾਤ ਨੂੰ ਵੀ ਨਹੀਂ ਸੌਣਾ ਮਿਲਦਾ, ਐਂ ਤੁਰੇ ਫਿਰਦੇ ਰਹਿੰਦੇ ਨੇ ਸਰਕਾਰ ਦੇ ਬੰਦੇ ਵੀ ਆ ਜਾਓ ਭਾਈ ਰਾਸ਼ਨ ਲੈ ਲਓ, ਆ ਜਾਓ ਭਾਈ ਰਾਸ਼ਨ ਲੈ ਲਓ। ਹੁਣ ਐਂ ਤੂੜੀ ਨਾਲ ਕਰਨਗੇ, ਆਪਦਾ ਬਾਰ ਸਮਾਰ ਕੇ ਰੱਖਿਓ, ਐ ਨਹੀਂ ਪਤਾ ਸਰਕਾਰ ਦੇ ਬੰਦੇ ਕਦੋਂ ਆ ਕੇ ਬਾਹਰ ਕੇ ਤੂੜੀ ਲਾ- ਲਾਰ ਜਾਣ। ਤਾਂ ਕਰਕੇ ਇਹਨਾਂ ਨੇ ਬਈ ਟਰੈਕਟਰ ਟਰਾਲੀਆਂ ਲੁਕੋ ਰੱਖੇ ਨੇ, ਸਿਲੰਡਰ ਲੁਕੋ ਰੱਖੇ ਨੇ। ਇਹ ਹੁਣ ਆਪਦਾ ਕੰਮ ਪੱਕਾ ਕਰਨਗੇ, ਕੋਈ ਕੋਈ ਛੋਟਾ ਜ਼ਿਮੀਂਦਾਰ ਭੁੱਖਾ ਨਾ ਮਰੇ, ਕਿਉਂਕਿ ਟਰੈਕਟਰ ਤਾਂ ਵਿਚਾਰਿਆਂ ਤੋਂ ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਨੇ ਖੋਹ ਲਏ, ਵੀ ਕੋਈ ਜ਼ਿਮੀਂਦਾਰ ਭੁੱਖਾ ਨਾ ਮਰੇ, ਤੂੜੀ ਟੱਪੜਾ ਅਸੀਂ ਸਾਰਾ ਕੁਝ ਦੇਵਾਂਗੇ, ਜਿਵੇਂ ਹੁਣ ਅਸੀਂ ਰਾਸ਼ਨ ਦੇਈ ਜਾਂਦੇ ਆ ਬਿੱਲ ਮਾਰ ਕੇ, ਉਸੇ ਤਰ੍ਹਾਂ ਹੀ ਤੂੜੀ ਦੇਵਾਂਗੇ। ਵੱਡੇ ਸੌਖੇ ਘਰਾਂ ਦੇ ਤੁਹਾਨੂੰ ਪਤਾ ਵੀ ਟਰੈਕਟਰ ਟੱਪੇ ਸੀਗੇ ਉਹ, ਜਿਵੇਂ ਕਿਸੇ ਨੇ ਲੋਨ ਕਰਾ ਕੇ ਲਿਆ, ਕਿਸੇ ਨੇ ਮੈਂਸ ਵੇਚ ਕੇ ਲਿਆ ਟਰੈਕਟਰ, ਐ ਸੀਗੇ ਟਰੈਕਟਰ ਬਈ ਉਹ।
ਇਹਨਾਂ ਨੂੰ ਐਂ ਤਾਂ ਨਹੀਂ ਪਤਾ ਵੀ ਕਿਵੇਂ ਲਏ ਸੀ ਇਹਨਾਂ ਨੇ। ਦੇਖ ਲਓ ਯਾਰ ਹਨਾ, ਇੱਕ ਘੰਟੇ 'ਚ ਸਾਰਾ ਕੁਝ ਕੁਚਲਤਾ। ਉਹ ਲੀਲੀ ਛੱਤ ਵਾਲਾ ਕਰੂਗਾ ਨਿਮੇੜੇ, ਤੁਹਾਨੂੰ ਪਤਾ ਹੀ ਆ, ਤੁਸੀਂ ਬਸ ਦੇਖੀ ਚੱਲੋ ਅੱਗੇ ਅੱਗੇ। ਕਹਿੰਦਾ ਦੇਖੀ ਚੱਲ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਬਈ ਬਹੁਤ ਵੱਡਾ ਨੁਕਸਾਨ ਹੋ ਗਿਆ। ਤਿਣਕਾ ਤਿਣਕਾ ਕਰਕੇ ਉੱਥੇ ਆਪਾਂ ਪੈਸੇ ਲਾਏ ਸੀ, ਸੌ ਸੌ ਪੰਜਾਹ ਪੰਜਾਹ ਰੁਪਏ ਇਕੱਠੇ ਕਰਕੇ ਲੋਕਾਂ ਨੇ ਦਿੱਤੇ, ਤਾਂ ਉੱਥੇ ਖਨੌਰੀ ਬਾਰਡਰ ਤੇ ਸ਼ੈੱਡ ਪਏ ਤੇ ਸਾਰਾ ਸਿਸਟਮ ਲੋਕਾਂ ਨੇ ਬਣਾਇਆ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸ਼ੈੱਡ ਬਣਾਏ, ਕਮਰੇ ਬਣਾਏ, ਪੱਕੇ ਲੈਟਰਨ ਬਾਥਰੂਮ ਬਣਾਏ। ਪਰ ਇਹਨਾਂ ਨੇ ਕੀ ਕਰਿਆ, ਇੱਕ ਘੰਟੇ ਦੇ ਵਿੱਚ ਸਾਰਾ ਢਹਿ ਢੇਰੀ ਕਰਤਾ, ਸਾਰਾ ਟੋਕਰਿਆਂ ਦੇ ਵਿੱਚ ਪਾਤਾ। ਦੱਸੋ ਯਾਰ, ਫਿਰ ਇਹ ਤਾਂ ਕੰਮ ਗਲਤੀ ਹੈ ਨਾ। ਹਰ ਇੱਕ ਬੰਦੇ ਦਾ ਜਮਾ ਇੱਕ ਇੱਕ ਰੁਪਈਆ ਖੂਨ ਪਸੀਨੇ ਦੀ ਕਮਾਈ ਚੋਂ ਲੱਗਿਆ ਹੋਇਆ ਸੀ। ਚਲੋ ਬਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।